ਜਿਹੜਾ ਧਰਮ ਲਈ ਮਰਦਾ ਉਹਨੂੰ ਕਿੱਥੇ ਯਾਦ ਕੋਈ ਕਰਦਾ, ਜਿਹੜਾ ਪਾਵਰ ਵਿੱਚ ਹੁੰਦਾ ਹਰ ਕੋਈ ਉਹਦਾ ਪਾਣੀ ਭਰਦਾ। ਸਾਡੀ ਹਾਲਤ ਇੱਦਾਂ ਦੀ ਜਿੱਦਾਂ ਸਲੰਗ 'ਤੇ ਤੱਥੇ ਟੰਗੇ, ਜਿਹੜੇ ਕੌਮ ਦੇ ਹੀਰੇ ਸੀ ਦੱਸੋ ਉਹ ਸੂਲੀ ਕਿਉਂ ਟੰਗੇ, ਜਿਹੜੇ ਕੌਮ ਦੇ ਕਾਤਲ ਸੀ ਉਹ ਲਹਿਰਾਉਂਦੇ ਫਿਰਦੇ ਝੰਡੇ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਜਿੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ RB Punjabi fun channel. ਦੋਸਤੋ, ਇੱਦਾਂ ਦੇ ਮੈਸੇਜ ਫੁੱਲ ਤੇ ਸਮਾਜ ਨੂੰ ਸੇਧ ਦੇਣ ਵਾਲੇ ਗੀਤਾਂ ਕਰਕੇ ਖੰਟ ਵਾਲੇ ਮਾਨ ਜਾਣੀ ਕਿ ਬੱਬੂ ਮਾਨ ਦੇ ਜਿਹੜੇ ਫੈਨ ਆ ਉਹ ਕਰੋੜਾਂ ਦੇ ਵਿੱਚ ਨੇ। ਦੋਸਤੋ, ਬੱਬੂ ਮਾਨ ਨੇ ਕਿਵੇਂ ਗਾਇਕੀ ਦੇ ਵਿੱਚ ਤੇ ਫਿਲਮਾਂ ਦੇ ਵਿੱਚ ਐਂਟਰੀ ਕੀਤੀ ਸੀ, ਉਹ ਆਪਾਂ ਇਸ ਵੀਡੀਓ ਰਾਹੀਂ ਗੱਲਬਾਤ ਕਰਨ ਵਾਲੇ ਹਾਂ ਕਿ ਉਹਨਾਂ ਨੇ ਆਪਣੇ ਘਰਦਿਆਂ ਦੀ ਪਰਮਿਸ਼ਨ ਕਿਵੇਂ ਲਈ ਸੀ ਤੇ ਉਹਨਾਂ ਦੇ ਪਿਤਾ ਜੀ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਗਾਉਣ ਦਾ ਸ਼ੌਕ ਰੱਖਦਾ, ਜਦੋਂ ਉਹ ਬਹੁਤ ਛੋਟਾ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਵਿੱਚ ਗਾਇਕੀ ਦੇ ਗੁਣ ਆ, ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਕੀ ਕਿਹਾ ਸੀ, ਸੋ ਉਸ ਬਾਰੇ ਆਪਾਂ ਗੱਲਬਾਤ ਕਰਨ ਵਾਲੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਬੱਬੂ ਮਾਨ ਦੇ ਫੈਨ ਆ ਤਾਂ ਉਹਨਾਂ ਲਈ ਇੱਕ ਲਾਈਕ ਜ਼ਰੂਰ ਕਰ ਦਿਓ। ਆਪਾਂ ਅੱਜ ਖੰਟ ਵਾਲੇ ਮਾਨ ਯਾਨੀ ਕਿ ਬੱਬੂ ਮਾਨ ਦੇ ਲਈ 1000 ਲਾਈਕ ਦਾ ਟਾਰਗੇਟ ਰੱਖਦੇ ਹਾਂ। ਮੈਨੂੰ ਉਮੀਦ ਆ ਕਿ ਤੁਸੀਂ ਇਹ 1000 ਲਾਈਕ ਬਹੁਤ ਜਲਦੀ ਜਲਦੀ ਕਰ ਦਿਓਗੇ। ਸੋ ਦੋਸਤੋ, ਆਪਾਂ ਬਿਨਾਂ ਟਾਈਮ ਗਵਾਏ ਗੱਲ ਕਰਦੇ ਹਾਂ। ਦੋਸਤੋ, ਬੱਬੂ ਮਾਨ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਦੇ ਬਜ਼ੁਰਗਾਂ ਨੂੰ ਇਹ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਗਾਇਕੀ ਦੇ ਵਿੱਚ ਹੱਥ ਪੈਰ ਮਾਰਦਾ, ਤਾਂ ਉਹਨਾਂ ਨੇ ਉਹਨਾਂ ਨੂੰ ਇੱਕ ਹੀ ਗੱਲ ਕੋਲ ਬੁਲਾ ਕੇ ਕਹੀ ਸੀ, ਜੇਕਰ ਗਾਇਕੀ ਦੇ ਵਿੱਚ ਆਉਣਾ ਤਾਂ ਸਿਰਾ ਲਾਉਣਾ ਪਊ, ਨਹੀਂ ਤਾਂ ਆਪਣਾ ਖੇਤੀ ਦਾ ਧੰਦਾ ਹੈਗਾ, ਤੂੰ ਇਹ ਕਰ ਲਾ। ਸੋ ਬੱਬੂ ਮਾਨ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਜਦੋਂ ਉਹਨਾਂ ਦੀਆਂ 2-3 ਐਲਬਮਸ ਆ ਚੁੱਕੀਆਂ ਸੀ, ਉਸ ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਇੱਕ ਦਿਨ ਪੈਗ ਸ਼ੈਗ ਲਾ ਰਹੇ ਸੀ, ਕਿਉਂਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਪੈਗ ਦੇ ਸ਼ੌਕੀਨ ਸੀ ਤੇ ਉਹਨਾਂ ਨੇ ਉਸ ਨੂੰ ਕੋਲ ਬੁਲਾ ਕੇ ਕਿਹਾ ਕਿ ਮੁੰਡਿਆ ਸਿਰਾ ਲੱਗ ਗਿਆ। ਸੋ ਉਹਨਾਂ ਨੇ ਕਿਹਾ ਕਿ ਉਸ ਟਾਈਮ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹ ਅੱਜ ਸਫਲ ਸਿੰਗਰ ਬਣ ਚੁੱਕਿਆ, ਕਿਉਂਕਿ ਉਹਨਾਂ ਦੇ ਪਿਤਾ ਨੇ ਜੋ ਕਾਫੀ ਟਾਈਮ ਪਹਿਲਾਂ ਗੱਲ ਕਹੀ ਸੀ ਉਹ ਉਹਨਾਂ ਨੇ ਅੱਜ ਪੂਰੀ ਕਰ ਦਿੱਤੀ ਆ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹ ਇੱਦਾਂ ਦੀਆਂ ਫਿਲਮਾਂ ਕਰਨਾ ਚਾਹੁੰਦੇ ਜਿਨ੍ਹਾਂ ਦੇ ਵਿੱਚ ਕੋਈ ਮੈਸੇਜ ਹੋਣ, ਕਿਉਂਕਿ ਉਹਨਾਂ ਕੋਲ ਕਮੇਡੀ ਵਾਲੀਆਂ ਫਿਲਮਾਂ ਬਹੁਤ ਸਾਰੇ ਡਾਇਰੈਕਟਰ ਲੈ ਕੇ ਆਉਂਦੇ ਆ। ਉਹਨਾਂ ਨੇ ਕਿਹਾ ਕਿ ਸਮੀਪ ਕੰਗ ਵੀ ਉਹਨਾਂ ਕੋਲ ਫਿਲਮ ਲੈ ਕੇ ਆਏ ਸੀ, ਪਰ ਉਹਨਾਂ ਨੇ ਉਸ ਫਿਲਮ ਤੋਂ ਨਾ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਉਹ ਫਿਲਮ ਇੱਕ ਕਮੇਡੀ ਫਿਲਮ ਆ ਤੇ ਉਹ ਫਿਲਮ ਉਹਨਾਂ ਤੋਂ ਜ਼ਿਆਦਾ ਕੋਈ ਹੋਰ ਐਕਟਰ ਨਿਭਾ ਸਕਦਾ, ਕਿਉਂਕਿ ਉਹ ਸੀਰੀਅਸ ਫਿਲਮਾਂ ਤੇ ਜੋ ਮੈਸੇਜ ਭਰਪੂਰ ਫਿਲਮਾਂ ਹੁੰਦੀਆਂ ਸ਼ਾਇਦ ਉਹ ਜ਼ਿਆਦਾ ਵਧੀਆ ਢੰਗ ਦੇ ਨਾਲ ਨਿਭਾ ਸਕਦੇ ਆ। ਸੋ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਕਿ ਉਹ ਕਦੇ ਵੀ ਵੱਡੇ ਡਾਇਰੈਕਟਰ ਦੇ ਨਾਲ ਕੰਮ ਨਹੀਂ ਕਰਦੇ ਤੇ ਉਹਨਾਂ ਦੀਆਂ ਫਿਲਮਾਂ ਕੋਈ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਨਹੀਂ ਹੁੰਦੀਆਂ, ਉਹ ਸਿਰਫ ਆਪਣੇ ਬ੍ਰੈਂਡ ਕਰਕੇ ਤੇ ਆਪਣੇ ਫੈਨ ਫੋਲੋਇੰਗ ਕਰਕੇ ਚੱਲਣਾ ਚਾਹੁੰਦੇ, ਤਾਂ ਬੱਬੂ ਮਾਨ ਨੇ ਕਿਹਾ ਕਿ ਉਹ ਕਦੇ ਵੀ ਨਹੀਂ ਇਹ ਚਾਹੁੰਦੇ ਕਿ ਕੋਈ ਵੱਡੇ ਡਾਇਰੈਕਟਰ ਦੇ ਨਾਲ ਕੰਮ ਕਰਨ। ਉਹ ਚਾਹੁੰਦੇ ਆ ਕਿ ਕੋਈ ਨੀਚੇ ਪੱਧਰ ਦਾ ਬੰਦਾ ਜਿਹੜਾ ਅਜੇ ਤੱਕ ਸਟਰਗਲ ਕਰ ਰਿਹਾ ਹੋਵੇ ਡਾਇਰੈਕਟਰ, ਉਸ ਦੇ ਨਾਲ ਉਹ ਕੰਮ ਕਰਨ, ਕਿਉਂਕਿ ਉਸ ਦੇ ਨਾਲ ਜੇਕਰ ਫਿਲਮ ਚੱਲੂਗੀ, ਜਿਹੜਾ ਬੰਦਾ ਸਟਰਗਲ ਕਰ ਰਿਹਾ ਉਸ ਦਾ ਵੀ ਫਾਇਦਾ ਹੋਊਗਾ। ਤੇ ਇਹ ਜ਼ਰੂਰੀ ਨਹੀਂ ਕਿ ਇੱਕ ਜਿਹੜਾ ਕਾਮਯਾਬ ਡਾਇਰੈਕਟਰ ਜੋ ਵਧੀਆ ਫਿਲਮਾਂ ਬਣਾ ਰਿਹਾ ਉਹ ਅੱਗੇ ਵੀ ਵਧੀਆ ਫਿਲਮ ਬਣਾਊਗਾ। ਇਹ ਵੀ ਹੋ ਸਕਦਾ ਕਿ ਜਿਹੜਾ ਬੰਦਾ ਸਟਰਗਲ ਕਰ ਰਿਹਾ ਉਸ ਦੇ ਵਿੱਚ ਵੀ ਕੋਈ ਕੁਆਲਿਟੀ ਹੋਵੇ ਅਤੇ ਉਸ ਨੂੰ ਅਜੇ ਤੱਕ ਕੋਈ ਵਧੀਆ ਚਾਂਸ ਹੀ ਨਾ ਮਿਲਿਆ ਹੋਵੇ। ਸੋ ਉਹ ਆਪਣੀਆਂ ਫਿਲਮਾਂ ਦੇ ਵਿੱਚ ਨਵੇਂ-ਨਵੇਂ ਐਕਸਪੈਰੀਮੈਂਟ ਕਰਨੇ ਪਸੰਦ ਕਰਦੇ ਆ।
ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਮਾਨ ਸਾਹਿਬ ਦੀਆਂ ਗੱਲਾਂ ਬਹੁਤ ਪਸੰਦ ਆਈਆਂ ਹੋਣਗੀਆਂ। ਜੇਕਰ ਮਾਨ ਸਾਹਿਬ ਦੀਆਂ ਗੱਲਾਂ ਤੁਹਾਨੂੰ ਪਸੰਦ ਆਈਆਂ ਤਾਂ ਮਾਨ ਸਾਹਿਬ ਜਿੰਦਾਬਾਦ ਲਿਖਣਾ ਨਾ ਭੁੱਲੋ। ਇਸ ਤੋਂ ਇਲਾਵਾ ਵੀਡੀਓ ਲਾਈਕ ਜ਼ਰੂਰ ਕਰੋ ਤੇ ਬੱਬੂ ਮਾਨ ਦੇ ਫੈਨ ਉਮੀਦ ਆ ਕਿ ਉਹਨਾਂ ਦੇ ਲਈ ਇੱਕ ਸ਼ੇਅਰ ਜ਼ਰੂਰ ਕਰ ਦੇਣਗੇ, ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦੇਣਗੇ। ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇੱਦਾਂ ਦੀਆਂ ਵੀਡੀਓਜ਼ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। Thank you so much.